ਮੈਂ ਕਿਸੇ ਵੀ ਨੌਜਵਾਨ ਨੂੰ ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ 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 ਜੇਲ੍ਹ ਜਾਵੇ ਅਨਲੈਸ ਉਹ ਕਾਨੂੰਨ ਨਾ ਤੋੜੇ ਬਸ ਜਿਹੜਾ ਆਪ ওভারਕਰਾਊਡਡ ਹੋਈਆਂ ਪਈਆਂ ਅਸੀਂ ਤਾਂ ਇਹ ਵੀ ਜਾਰੀ ਕੀਤਾ ਹੁਣ ਸੈਕਟਾ ਬੈਠੇ ਨੇ ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ ਨਹੀਂ ਕਦੇ ਉਹ ਛੁੱਟ ਜਾਂਦੇ ਅਸੀਂ ਉਹਨਾਂ ਨੂੰ ਹੁਣ ਵਕੀਲ ਕਰ ਦੇ ਦੇ ਰਹੇ ਹਾਂ ਕੋਈ ਗੱਲ ਨਹੀਂ ਤੇਰੇ ਕੋਲ ਪੈਸੇ ਹੈ ਨਹੀਂ ਤੈਨੂੰ ਵਕੀਲ ਕਰਕੇ ਦਿੰਦੇ ਹਾਂ ਚਲ ਬਾਹਰ ਜਾ ਕੇ ਕੰਮ ਕਰ ਕੋਈ ਨਹੀਂ ਜੋ ਮਾੜਾ ਦਿਨ ਸੀ ਕਦੇ ਲੰਘ ਗਿਆ ਉਹ ਉਹਦਾ ਤੁਸੀਂ ਭੁਗਤ ਵੀ ਲਿਆ ਚਲੋ ਚਲੇ ਜਾਓ ਤਾਂ ਕਿ ਜਿਹੜਾ ਦੇ ਵਿੱਚ ਵੀ ਹੋਰ ਕਰਾਉਡਡ ਹੋਇਆ ਪਿਆ ਕੰਮ 27000 ਦੀ ਕਪੈਸਿਟੀ ਹੈ 33 33000 ਇਸ ਵਕਤ ਪੰਜਾਬ ਦੇ ਜਿਹੜਾ ਮੈਂ ਇੱਕ ਚਾਹਨਾ ਉਹ ਜਿਹੜੀਆਂ ਨੇ ਉਹ ਖਾਲੀ ਹੋਣ ਉਹਦੇ ਚੋਂ ਨਿਕਲ ਕੇ ਕੰਮ ਕਰਨ ਨਾ ਕਿ ਕੋਈ ਬੈਂਕ ਸਰ ਬਣ ਕੇ ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ ਕੋਈ ਕੁਝ ਕਰੀ ਜਾਂਦਾ ਇਹ ਚੀਜ਼ ਨਹੀਂ ਪੈਂਦੀ ਪੰਜਾਬ ਦੇ ਦਰ ਕੀ ਤੇ ਖਾਸ ਤੌਰ ਤੇ ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ ਮਤਲਬ ਨਾਨਕ ਸਾਹਿਬ ਨੇ ਕਿਹਾ ਸੋ ਕੋ ਮੰਨਦਾ ਆਖੀਏ ਜਿਤ ਜੰਮੇ ਰਾਜਾਨ ਜਿਨ੍ਹਾਂ ਨੇ ਰਾਜੇ ਜੰਮੇ ਉਹਨਾਂ ਨੂੰ ਤੁਸੀਂ ਕਿਹਾ ਹਸ ਤਰ ਤੇ ਮਾਮਾ ਪੈਣਾ ਨੂੰ ਤੁਸੀਂ ਇਸ ਤਰ੍ਹਾਂ ਧਮਕਿਆ ਦੇ ਸਰ ਇਤੀ ਮਾਰ ਪਈ ਕੋਰ ਲਾਣੇ ਤੱਕ ਹੀ ਦਰਦਨਾ ਆਇਆ ਉਹ ਨਾਨਕ ਸਾਹਿਬ ਨੇ ਲਿਖਿਆ ਉਸ ਵੇਲੇ ਸੋ ਅੱਜ ਸਾਡੀਆਂ 3 ਪੈਣਾ ਤਰੱਕੀ ਕਰ ਰਹੀਆਂ ਬਹੁਤ ਆ ਮੈਂ 518 ਪਰਸੋਂ ਨੌਕਰੀ ਦਿੱਤੀ ਹੈ 292 ਚ ਕੁੜੀਆਂ ਨੇ ਅਲੱਗ-ਅਲੱਗ ਡਿਪਾਰਟਮੈਂਟ ਨੇ 40000 ਤੋਂ ਵੱਧ ਨੌਕਰੀਆਂ ਹੋ ਗਈਆਂ ਕਿ ਮੈਂ ਕਿਸੇ ਵੀ ਨੌਜਵਾਨ ਨੂੰ ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ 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 ਜੇਲ੍ਹ ਜਾਵੇ। ਅਨਲੈਸ ਉਹ ਕਾਨੂੰਨ ਨਾ ਤੋੜੇ ਬਸ। ਜਿਹੜਾ ਆਪ ওভারਕਰਾਊਡਡ ਹੋਈਆਂ ਪਈਆਂ। ਅਸੀਂ ਤਾਂ ਇਹ ਵੀ ਜਾਰੀ ਕੀਤਾ ਹੁਣ ਸਿੱਖਿਆ ਬੈਠੇ ਨੇ ਕਿ ਕਈ ਐਸਏ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ ਨਹੀਂ ਕਦੋਂ ਦੇ ਛੁੱਟ ਜਾਂਦੇ। ਅਸੀਂ ਉਹਨਾਂ ਨੂੰ ਹੁਣ ਵਕੀਲ ਦੇ ਦੇ ਰਹੇ ਆ। ਕੋਈ ਗੱਲ ਨਹੀਂ ਤੇਰੇ ਕੋਲ ਪੈਸੇ ਹੈ ਨਹੀਂ ਤੈਨੂੰ ਵਕੀਲ ਕਰਕੇ ਦਿੰਦੇ ਆ। ਚੱਲ ਬਾਹਰ ਜਾ ਕੇ ਕੰਮ ਕਰ। ਕੋਈ ਨਹੀਂ ਚੋ ਮਾੜਾ ਦਿਨ ਸੀ ਕਦੇ ਲੰਘ ਗਿਆ ਉਹ। ਉਹਦਾ ਤੁਸੀਂ ਭੁਗਤ ਵੀ ਲਿਆ ਚਲੋ ਚਲੇ ਜਾਓ ਤਾਂ ਕਿ ਜਿਹੜਾ ਦੇ ਵਿੱਚ ਵੀ ਹੋਰ ਕਰਾਊਡਡ ਹੋਇਆ ਪਿਆ ਕੰਮ 27000 ਦੀ ਕੈਪੈਸਿਟੀ ਹੈ 32 33000 ਹੈ ਇਸ ਵਕਤ ਪੰਜਾਬ ਦੇ ਜਿਹੜਾ ਮੈਂ ਕਚੌਣਾ ਉਹ ਜਿਹੜਾ ਜਿਹੜੀਆਂ ਨੇ ਉਹ ਖਾਲੀ ਹੋਣ ਉਹਦੇ ਚੋਂ ਨਿਕਲ ਕੇ ਕੰਮ ਕਰਨ ਨਾ ਕਿ ਕੋਈ ਬੈਂਕਸਟਰ ਵਾਂਗ ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ ਕੋਈ ਕੁਝ ਕਰੀ ਜਾਂਦਾ ਇੱਥੇ ਜਾਂਦੀ ਪੈਂਦੀ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ ਮਤਲਬ ਨਾਨਕ ਸਾਹਿਬ ਨੇ ਕੈਸੋ ਕੋ ਮੰਨਦਾ ਆਖੀਏ जित जमे राज मामा भेण इस तरह धमकिया दे सी मार पी कुरला ने तै की दर्द न आया गुरु तो नानक साहब ने लिखा उस वे साड़ियां भेन तरक्की कर रही है बहुत अब मैं पान सौ अठारह परसो नौकरियां दतिया दो बनवे कुड़ियां ने अलग अलग डिपार्टमेंट ने चालीस हजार तो बद नौकरियां हो गई